ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਰੰਜਨਾ ਧੀਮਾਨ। ਅੱਜ ਮੇਰੇ ਲਈ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿਉਂਕਿ ਅੱਜ ਮੈਨੂੰ ਮੇਰੇ ਪਲੱਸ ਵਨ ਦੇ ਪੰਜਾਬੀ ਦੇ ਟੀਚਰ, ਮੇਰੇ ਗਿੱਧਾ ਟੀਚਰ ਮੈਨੂੰ ਮਿਲਣ ਆਏ ਨੇ। ਉਹਨਾਂ ਦਾ ਦੋ ਕਿ ਤਿੰਨ ਦਿਨ ਪਹਿਲਾਂ ਮੈਨੂੰ ਕਾਲ ਆਇਆ ਸੀ। ਮਤਲਬ ਮੈਨੂੰ ਵਿਸ਼ਵਾਸ ਹੀ ਨਹੀਂ ਹੋਇਆ ਕਿ ਮੇਰੇ ਮੈਮ ਮੇਰੇ ਮੈਮ ਨੇ ਮੈਨੂੰ ਕਾਲ ਕੀਤੀ ਲੱਭ ਕੇ। ਬੱਚੇ ਵੀ ਬਹੁਤ ਖੁਸ਼ ਹੋਏ ਕਿ ਵਾਓ ਮੰਮਾ, ਤੁਹਾਨੂੰ ਤੁਹਾਡੇ ਮੈਮ ਮਿਲਣ ਆਏ ਨੇ। ਸੱਚੀ ਮੈਂ ਬਹੁਤ ਖੁਸ਼ ਹਾਂ। ਮੈਂ ਆਪਣੇ ਆਪ ਨੂੰ ਸੋਚਦੀ ਕਿ ਮੈਂ ਬਹੁਤ ਹੀ ਲੱਕੀ ਹਾਂ। ਸੋ ਆਜੋ ਤੁਹਾਨੂੰ ਵੀ ਮੈਂ ਮਿਲਾਵਾਂ ਆਪਣੇ ਮੈਮ ਦੇ ਨਾਲ। ਇਹ ਨੇ ਮੇਰੇ ਮੈਮ ਸੁਪਰਜੀਤ ਜੀ। ਸੋ ਮੈਮ, ਤੁਹਾਡਾ ਬਹੁਤ ਬਹੁਤ thank you, ਤੁਸੀਂ ਮੈਨੂੰ ਮਿਲਣ ਆਏ। ਤੇ ਮੈਂ ਮੈਂ ਖੁਦ ਯਾਦ ਕਰਨਾ ਚਾਹੁੰਦੀ ਹਾਂ ਕਿ ਮੈਂ ਬਚਪਨ ਦੇ ਵਿੱਚ ਕਿੱਦਾਂ ਦੀ ਸੀਗੀ। ਹੁਣ ਤੁਸੀਂ ਤਾਂ ਸਾਨੂੰ ਪੜ੍ਹਾਇਆ ਆ, ਤੁਹਾਨੂੰ ਜ਼ਿਆਦਾ ਪਤਾ ਹੈ ਕਿ ਅਸੀਂ ਕਿੱਦਾਂ ਦੇ, ਮਤਲਬ ਕਿ ਵਧੀਆ ਸਟੂਡੈਂਟ ਸੀ ਕਿ ਨਲਾਇਕ ਸੀ, ਸ਼ਰਾਰਤੀ ਸੀ ਕਿ ਕਿੱਦਾਂ ਦੇ ਸਟੂਡੈਂਟ। ਤੁਸੀਂ ਮੈਨੂੰ ਦੱਸੋ ਮੈਮ ਕੁਛ ਮੈਨੂੰ।
ਅ, ਰੰਜਨਾ ਬਾਰੇ ਜੇ ਮੈਂ ਦੱਸਾਂ ਤਾਂ ਛਿਆਨਵੇਂ ਦੀ ਗੱਲ ਆ, ਜਦੋਂ ਮੈਂ ਦਸ਼ਮੇਸ਼ ਸਕੂਲ 'ਚ ਪੜ੍ਹਾਉਂਦੀ ਸੀ ਤਾਂ ਗਿੱਧੇ ਦੀ ਸਿਲੈਕਸ਼ਨ ਹੋਣੀ ਸੀ। ਸਿਲੈਕਸ਼ਨ ਤੇ ਇਹ ਵੀ ਮੇਰੇ ਕੋਲ ਆਈ ਸਿਲੈਕਸ਼ਨ ਦੇ ਲਈ। ਤਾਂ ਉਸ ਟਾਈਮ ਇਹਨੂੰ ਅੱਡੀ ਨਹੀਂ ਸੀ ਮਾਰਨੀ ਆਉਂਦੀ। ਤਾਂ ਜਿੱਦਾਂ ਪਹਿਲਾਂ ਕੁੜੀਆਂ ਸੀ ਨਾ, ਇੱਕ ਪੈਰ ਅੱਗੇ ਨੂੰ ਕੱਢ ਕੇ ਨਾ ਮਾਰਦੀ ਸੀ ਤੂੰ। ਤੇ ਮੈਂ ਕਿਹਾ ਤੈਨੂੰ ਅੱਡੀ ਨਹੀਂ ਮਾਰਨੀ ਆਉਂਦੀ ਹੈਗੀ, ਚੱਲ ਕੋਈ ਨਹੀਂ ਸਿੱਖ ਜਾਏਗੀ। ਪਰ ਇਹ ਰੰਜਨਾ ਕੀ ਸੀ, ਨਹੀਂ ਮੈਮ ਜੀ ਮੈਨੂੰ ਰੱਖ ਲਓ, ਨਹੀਂ ਮੈਮ ਜੀ ਮੈਨੂੰ ਰੱਖ ਲਓ ਨਾ। ਕਾਫੀ ਸੋਹਣੀ ਅੱਡੀ ਮਾਰਦੀ ਹੁੰਦੀ ਸੀ। ਮੈਂ ਕਿਹਾ ਚੱਲ ਡਬਲ ਅੱਡੀ ਤੈਨੂੰ ਆ ਜਾਣੀ ਹੈ, ਤੈਨੂੰ ਮੈਂ ਸਿਖਾਉਂਗੀ।
ਹਾਂ, ਮੈਂ ਪੁੱਛਣਾ ਸੀ ਕਿ ਮੈਮ ਨੇ ਮੈਨੂੰ ਕਿੱਦਾਂ ਲੱਭਿਆ।
ਹਾਂ, ਮੈਂ ਲੱਭਿਆ ਕਿਵੇਂ? ਮੈਂ ਇੱਕ ਦਿਨ ਉਹ ਤੁਹਾਡੀ ਉਹਦੇ ਤੇ ਆ ਰਹੀ ਸੀ YouTube ਤੇ, ਪਰ ਜਦੋਂ ਮੈਂ ਦੇਖਦੀ ਹੁੰਦੀ ਸੀ ਨਾ ਤੁਹਾਡੀ ਉਹ ਬੂਹੇ ਬਾਰੀਆਂ ਜਾਂ ਆਪਣੇ ਦਾਣਾ ਪਾਣੀ, ਉਹਦੇ 'ਚ ਮੈਨੂੰ ਐਵੇਂ ਲੱਗਦਾ ਹੁੰਦਾ ਸੀ ਵੀ ਇਹ ਕੁੜੀ ਦੇਖੀ ਆ ਮੈਂ ਕਿਤੇ, ਹਨਾ, ਵੀ ਕਿਤੇ ਨਾ ਕਿਤੇ ਮਾਈਂਡ ਦੇ ਵਿੱਚ ਆਪਣੇ ਹੁੰਦਾ ਮੈਂ ਦੇਖਿਆ ਹੋਇਆ ਇਹਨੂੰ ਕਿਤੇ।
ਅੱਛਾ ਜੀ। ਦਾਣਾ ਪਾਣੀ। ਹੂੰ। ਹੂੰ। ਹਾਂਜੀ।
ਤਾਂ ਉਹ ਜਦੋਂ ਮੈਂ ਦੇਖ ਰਹੀ ਸੀ ਤੁਹਾਡੀ ਇੰਟਰਵਿਊ ਤੇ ਬਿੰਦ ਰੱਖੀਏ ਦਾ ਜਦੋਂ Song ਉਹਦੇ ਵਿੱਚ ਆਇਆ ਨਾ, ਮੈਂਸ਼ਨ ਹੋਇਆ ਕਿ ਉਹਦੇ ਤੇ ਜਿਹੜੀ ਕੁੜੀ ਸੀਗੀ ਰੋਲ ਕਰ ਰਹੀ ਸੀ ਸਾਨੂੰ ਟੇਢੀ ਟੇਢੀ ਤੱਕਦੀ ਤੂੰ ਹੈਂ, ਤਾਂ ਇੱਕਦਮ ਮੇਰੇ ਦਿਮਾਗ 'ਚ ਆਇਆ, ਮੈਂ ਕਿ ਉਹਦੇ ਤਾਂ ਰੰਜਨਾ ਸੀ।
ਹਾਂਜੀ। ਹੂੰ।
ਪਰ ਮੈਂ ਨਾਮ ਨਹੀਂ ਰੰਜਨਾ ਕਦੇ ਵੀ ਭੁੱਲੀ ਤੁਹਾਡਾ, ਕਦੇ we.
Thank you, thank you so much.
ਦੇਖੋ ਕਿੰਨੇ ਸਾਲ ਹੋ ਗਏ, ਛਿਆਨਵੇਂ ਦੀ ਗੱਲ ਆ ਨਾ, ਨਾਮ ਮੇਰੇ ਮਾਈਂਡ 'ਚ ਸੀ ਤੇ ਮੈਂ ਕਿਹਾ ਉਹ ਤਾਂ ਰੰਜਨਾ ਸੀ।
ਬਿਲਕੁਲ। ਮੇਰੇ ਵਾਸਤੇ ਇਹ ਬਹੁਤ ਜ਼ਿਆਦਾ ਮਤਲਬ ਕਿ ਨਾ ਸੈਲਫ ਪ੍ਰਾਊਡ ਵਾਲੀ ਗੱਲ ਹੈ ਕਿ ਦੇਖੋ ਬੱਚੇ ਨਾ, ਬੱਚੇ ਸਭ ਕੁਝ ਭੁੱਲ ਜਾਂਦੇ ਨੇ।
ਹਮ, ਬਿਲਕੁਲ।
ਇੰਨੇ ਕਰੋੜਾਂ ਸਟੂਡੈਂਟ ਤੁਹਾਡੇ ਕੋਲੇ ਆਏ, ਲੇਕਿਨ ਤੁਹਾਨੂੰ ਰੰਜਨਾ ਜਿਹੜੀ ਹੈਗੀ ਉਹ ਯਾਦ ਰਹੀ।
ਹਾਂ, ਯਾਦ ਰਹਿੰਦੇ ਆ
ਰੰਜਨਾ ਤਾਂ ਅੱਜ ਅੱਜ ਫੇਮਸ ਹੋਈ, ਉਹ ਤਾਂ ਰੰਜਨਾ ਤੁਹਾਡਾ ਸਟੂਡੈਂਟ ਸੀ, ਬਸ ਕੱਲਾ ਇੱਕ ਜਸਟ ਸਟੂਡੈਂਟ ਹੈ ਨਾ।
ਸਟੂਡੈਂਟਸ, ਬਿਲਕੁਲ ਬਿਲਕੁਲ। ਹਾਂ, ਤੇ ਉਦੋਂ ਮਤਲਬ ਮੈਂ ਜਦੋਂ ਮੈਂ ਕਿਹਾ ਉਹ ਤਾਂ ਰੰਜਨਾ ਸੀ ਉਹਦੇ ਵਿੱਚ, ਜਦੋਂ ਦਿਖਾਇਆ ਤੁਹਾਡਾ ਹੀ ਹੈ ਨਾ ਉਹਦੇ ਚ ਗਾਣੇ 'ਚ, ਮੈਂ ਕਿਹਾ ਵੀ ਇਹ ਰੰਜਨਾ ਹੀ ਆ, ਲੱਗਦੀ ਉਹੀ ਆ।
ਤੇ ਬਹੁਤ।
ਫਿਰ ਤੁਹਾਡਾ ਨਾਮ ਮੈਂਸ਼ਨ ਹੋਇਆ, ਮੈਂ ਕਿਹਾ ਉਹੀ ਰੰਜਨਾ। ਅ, ਗਿੱਧੇ ਦੀ ਰਿਹਰਸਲ ਜਦੋਂ ਮੈਂ ਕਰਵਾਉਂਦੀ ਹੁੰਦੀ ਸੀ ਨਾ, ਤਾਂ ਰੰਜਨਾ ਨੇ ਇੰਨੀ ਕੁ ਮਿਹਨਤ ਕੀਤੀ, ਇੰਨੀ ਕੁ ਮਿਹਨਤ ਕੀਤੀ, ਡਬਲ ਅੱਡੀ ਵੀ ਸਿੱਖ ਲਈ ਸੀ, ਡਬਲ ਅੱਡੀ ਸਿੱਖ ਲਈ ਇਹਨੇ।
ਹਾਂਜੀ।
ਤੇ ਇਹਨੂੰ ਮੈਂ ਫਿਰ ਸੈਕਿੰਡ ਕੈਪਟਨ ਬਣਾਇਆ ਸੀ ਗਿੱਧੇ ਦੀ, ਕਿਉਂਕਿ ਇਹਦੇ ਮਨ 'ਚ ਸੀ ਵੀ ਜੇ ਮੈਨੂੰ ਅੱਡੀ ਨਹੀਂ ਮਾਰਨੀ ਆਉਂਦੀ ਨਾ ਤਾਂ ਮੈਂ ਸਿੱਖਣੀ ਆ।
ਬਿਲਕੁਲ ਬਿਲਕੁਲ, ਤੁਸੀਂ ਸਿਖਾਈ ਵੀ ਬੜੇ ਪਿਆਰ ਨਾਲ ਮੈਮ।
ਸਹੀ ਹੈ ਨਾ? ਤਾਂ ਇਹਨੇ ਹਾਂ ਹਾਂ, ਬਿਲਕੁਲ ਬਿਲਕੁਲ। ਤੇ ਇੱਕ ਇਹਦੀ ਮੈਨੂੰ ਨਾ ਕੁਝ ਗੱਲਾਂ ਯਾਦ ਹੁੰਦੀਆਂ ਨੇ, ਤਾਂ ਇਹਨੇ ਕਾਪੀ ਨਹੀਂ ਸੀ ਕੰਪਲੀਟ ਕੀਤੀ।
ਤੇ ਹੈਗੀਆਂ ਸੀ ਮੇਰੇ ਖਿਆਲ ਪੰਜ ਸੱਤ ਕੁੜੀਆਂ ਹੋਣਗੀਆਂ ਨਾਲ ਦੀਆਂ।
ਅੱਛਾ ਜੀ।
ਤਾਂ ਇਹਨੂੰ ਮੈਂ ਖੜੇ ਕੀਤਾ ਕਲਾਸ ਦੇ ਵਿੱਚ, ਕਾਪੀ ਨਹੀਂ ਸੀ ਕੀਤੀ। ਇਹਨੂੰ ਵੀ ਇਦਾਂ ਹੋਇਆ ਵੀ ਮੈਡਮ ਨੇ ਮੈਨੂੰ ਵੀ ਖੜੇ ਕਰਤਾ ਹੈਂ, ਵੀ ਮੈਂ ਤਾਂ ਵੀ ਮੈਡਮ ਦੀ ਇੰਨੀ ਫੇਵਰੇਟ ਸਟੂਡੈਂਟ ਆ, ਨੇੜੇ ਆ, ਦੌੜ ਦੌੜ ਕੇ ਮੈਡਮ ਦੇ ਕੋਲ ਰਹਿੰਦੀ ਆ, ਤੇ ਮੈਮ ਨੇ ਮੈਨੂੰ ਕਿਵੇਂ ਖੜੀ ਕਰਤਾ।
ਹਮ।
ਤਾਂ ਇਹ ਨਾ ਮੈਂ ਜਿੱਦਾਂ ਬਾਹਰ ਦਰਵਾਜ਼ੇ ਦੇ ਵਿੱਚ ਖੜੀ ਹੋਈ ਸੀ ਜਾ ਕੇ, ਪਿੱਛੋਂ ਦੀ ਹੌਲੀ ਦੇ ਮੇਰੇ ਕੋਲ ਆ ਗਈ, ਆ ਕੇ ਕਹਿੰਦੀ, ਮੈਮ ਮੈਂ ਤਾਂ ਗਿੱਧੇ ਵਿੱਚ ਆ, ਕਹਿੰਦੀ ਜੀ ਮੈਨੂੰ ਤਾਂ ਕਹਿੰਦੀ ਛੱਡ ਦਿਓ ਮੈਮ, ਬਿਠਾ ਦਿਓ ਮੈਨੂੰ। ਉਹ ਤਾਂ ਤਾਂ ਹੀ ਨਹੀਂ ਸੀ ਪੂਰੀ ਕੀਤੀ ਕਾਪੀ। ਤੇ ਮੈਂ ਕਿਹਾ ਤੂੰ ਸਿਫਾਰਿਸ਼ ਪਾਉਣੀ ਹੈ ਮੇਰੇ ਕੋਲ? ਕਹਿੰਦੀ ਜੀ ਜੋ ਮਰਜ਼ੀ ਸਮਝ ਲਓ। ਮਤਲਬ ਇੰਨੀ ਸ਼ਰਾਰਤੀ ਸੀ ਨਾ ਇਹ, ਇੰਨੀ ਸ਼ਰਾਰਤੀ ਸੀਗੀ।
ਫਿਰ ਤੁਸੀਂ ਮੈਮ ਮੈਨੂੰ ਬਿਠਾਤਾ ਸੀਗਾ?
ਹਾਂ, ਨਹੀਂ ਉਸ ਟਾਈਮ ਤਾਂ ਫਿਰ ਬਾਕੀ ਕਲਾਸ ਨਾਲ ਦੇਖਣਾ ਪੈਂਦਾ ਹਨਾ।
ਸਹੀ ਗੱਲ ਹੈ, ਸਹੀ ਗੱਲ।
ਤੇ ਪਰ ਕਾਪੀ ਇਹਨੇ ਨਾ ਕੰਪਲੀਟ ਕੀਤੀ ਸੀ। ਇਹਨੇ ਮੇਰੇ ਕੋਲ ਦੋ ਦਿਨ ਮੰਗੇ ਸੀ ਰੰਜਨਾ, ਦੋ ਦਿਨਾਂ ਵਿੱਚ ਇਹਨੇ ਕਾਪੀ ਕੰਪਲੀਟ ਕਰਕੇ ਲੈ ਜਾਂਦੀ ਸੀ।
ਹਮ
ਬੜੀ ਮਤਲਬ ਇਹ ਕਹਿਣਾ ਬਹੁਤ ਮੰਨਦੀ ਸੀਗੀ, ਟਾਈਮ ਤੇ ਵੀ ਸਕੂਲ ਆਉਣਾ, ਕੋਈ ਇਦਾਂ ਦਾ ਹੈ ਨਹੀਂ ਸੀ ਵੀ ਨਾ ਕੋਈ ਸ਼ਿਕਾਇਤ ਨਹੀਂ ਸੀ।
ਹਮ ਹਮ Thank you, thank you so much.
ਟੀਚਰ ਦੀ ਤਾਂ ਇਹੀ ਦੁਆ ਹੁੰਦੀ ਆ, ਖੂਬ ਤਰੱਕੀਆਂ ਕਰੋ।
ਲੇਕਿਨ ਇੱਜ਼ਤ ਕਮਾਉਣੀ ਔਰ ਵਿਸ਼ਿਜ਼ ਕਮਾਉਣੀ, ਖਾਸ ਤੌਰ ਤੇ ਆਪਣੇ ਟੀਚਰਸ ਤੋਂ, ਬਹੁਤ ਮੈਂ ਮੇਰੀ ਸੋਚ ਦੇ ਮੁਤਾਬਿਕ ਨਾ ਬਹੁਤ ਵੱਡੀ ਗੱਲ ਹੈ।
ਹਾਂ,
ਮੈਨੂੰ ਵੀ
ਟੀਚਰ ਦੀਆਂ ਦੁਆਵਾਂ ਹਮੇਸ਼ਾ ਬੱਚਿਆਂ ਦੇ ਨਾਲ ਹੁੰਦੀਆਂ ਨੇ ਔਰ ਤਰੱਕੀ ਕਰਦੇ ਦੇਖ ਕੇ ਬਹੁਤ ਖੁਸ਼ੀ ਹੁੰਦੀ ਆ।
Thank you so much. ਤੁਸੀਂ ਵੀ ਮੈਨੂੰ ਕਮੈਂਟ ਕਰਕੇ ਦੱਸਣਾ ਹੈਗਾ ਆ ਕਿ ਤੁਹਾਨੂੰ ਵੀ ਕਦੇ ਤੁਹਾਡੇ ਟੀਚਰ ਮਿਲਣ ਆਏ ਜਾਂ ਤੁਹਾਨੂੰ ਮੇਰੇ ਟੀਚਰ ਨਾਲ ਮੇਰੀਆਂ ਗੱਲਾਂ ਕਿੱਦਾਂ ਦੀਆਂ ਲੱਗੀਆਂ। ਉਹ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਔਰ ਕਮੈਂਟ ਪਲੀਜ਼ ਪਲੀਜ਼ ਜ਼ਰੂਰ ਕਰਿਆ ਕਰੋ। Thank you so much.